ਆ ਕੇਜਰੀਵਾਲ ਕਹਿੰਦੇ ਜਿਹੜਾ ਕਹਿੰਦਾ ਹੁੰਦਾ ਸੀ ਵੀਹ ਹਜ਼ਾਰ ਕਰੋੜ ਹਮ ਲੋਗ ਰੇਤੇ ਸੇ ਕਮਾਏਂਗੇ। ਜਿਹੜਾ ਪੈਸਾ ਤੁਸੀਂ ਇਹ ਕਰ ਰਹੇ ਹੋ, ਪੀਆਰਟੀਸੀ ਦੀਆਂ ਬੱਸਾਂ ਰੋਕ ਦੇਣੀਆਂ ਨੇ, ਹਜ਼ਾਰ ਬੱਸ ਰੋਕ ਦੇਣੇ, ਲੋਕਾਂ ਨੂੰ ਤਕਲੀਫ। ਅਧਿਆਪਕਾਂ ਦੀ ਗੱਲ ਚੱਕੀ, ਨਸ਼ੇ ਬਾਰੇ ਕਹਿੰਦਾ ਅਰਦਾਸ, ਸਾਈਕਲ ਰੈਲੀ, ਤੀਰਥ ਯਾਤਰਾ। ਆ ਨਸ਼ੇ ਦੀ ਸਾਈਕਲ ਰੈਲੀ ਤੇ ਜਿਹੜਾ ਅਰਦਾਸ ਸਮਾਗਮ ਸੀ ਕਹਿੰਦਾ ਉਹ ਚਾਰ ਚਾਰ ਕਰੋੜ ਚ ਪਿਆ। Navjot Singh Sidhu ਉੱਥੇ ਮਹਿਰਾਜ ਦੇ ਵਿੱਚ ਇੱਕ ਇਕੱਠ ਕਰ ਰਹੇ ਨੇ। ਹਾਲਾਂਕਿ ਉਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਕਹਿਤਾ ਕਿ ਇਹ Navjot Singh Sidhu ਦਾ ਆਪਣਾ ਹੈ, ਨਾ ਤਾਂ Congress ਪ੍ਰਧਾਨ ਨੂੰ ਪਤਾ ਤੇ ਨਾ ਮੈਨੂੰ ਪਤਾ, ਵਿਰੋਧੀ ਧਿਰ ਦੇ ਆਗੂ ਨੂੰ, ਤੇ ਨਾ ਹੀ ਸਾਨੂੰ ਸੱਦਾ ਪੱਤਰ ਹੈ। ਜੇ ਸੱਦਾ ਪੱਤਰ ਆਏਗਾ ਫਿਰ ਅਸੀਂ ਸੋਚਾਂਗੇ।
ਸ਼੍ਰੋਮਣੀ Akali Dal ਵੱਲੋਂ ਲਗਾਤਾਰ ਆਪਣੀ ਮਜ਼ਬੂਤੀ ਵਾਸਤੇ ਆਪਣੇ ਆਗੂਆਂ ਨੂੰ ਇਕੱਠਾ ਕੀਤਾ ਜਾ ਰਿਹਾ, ਜਿਹਦੇ ਚੱਲਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸ਼੍ਰੋਮਣੀ ਕਮੇਟੀ ਦੇ ਜੋ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ ਵੱਲੋਂ ਮੁਲਾਕਾਤ ਕੀਤੀ ਗਈ ਹੈ ਸੁਖਦੇਵ ਸਿੰਘ ਢੀਂਡਸਾ ਜੀ ਨਾਲ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਹਿਤਾ ਕਿ ਮੈਂ ਤਾਂ ਮਾਫੀ ਮੰਗਦਾ ਪੰਥ ਤੋਂ, ਹਾਲਾਂਕਿ ਉਹਨਾਂ ਨੇ ਬਾਦਲ ਸਾਹਿਬ ਦੇ ਭੋਗ ਤੇ ਵੀ ਮਾਫੀ ਮੰਗ ਲਈ ਸੀ। ਇਸ ਮਾਮਲੇ ਨੂੰ ਲੈ ਕੇ ਮਾਮਲਾ ਉੱਠ ਖੜਿਆ ਕਿ ਗੋਲੀकांड ਕਿਹਦੇ ਕਰਕੇ ਵਾਪਰਿਆ, ਦੋ ਨੌਜਵਾਨ ਕਿਹਦੇ ਕਰਕੇ ਮਰੇ, ਉਹਦੀ ਮਾਫੀ ਕੌਣ ਮੰਗੂਗਾ? Dhindsa ਸਾਹਿਬ ਨੇ ਕਹਿਤਾ ਅਜੇ ਅਸੀਂ ਆਪਣੇ ਆਗੂਆਂ ਨਾਲ ਵਿਚਾਰ ਕਰਾਂਗੇ। ਉਹਨਾਂ ਦੇ ਆਗੂਆਂ ਦੇ ਵਿੱਚ ਵੀ ਮਤਭੇਦ ਨੇ। ਬਾਰਾਂ ਚ ਇਹਦੀ ਫਾਂਸੀ ਵਾਲਾ ਮਾਮਲਾ ਹੋਇਆ ਸੀ, ਸਤਾਰਾਂ ਤੱਕ ਤੁਹਾਡੇ ਕੋਲ ਸਰਕਾਰ ਸੀ ਪੰਜ ਸਾਲ, ਤੇ ਚੌਦਾਂ ਤੋਂ ਵੀਹ ਤੱਕ ਤੁਸੀਂ ਗੱਠਜੋੜ ਦਾ ਹਿੱਸਾ ਰਹੇ, ਸਤਾਰਾਂ ਤੱਕ ਸਰਕਾਰ ਵੀ ਤਿੰਨ ਸਾਲ। ਉਹ ਚੀਜ਼ਾਂ ਨੂੰ ਕਹਿੰਦੇ ਆ ਕਿ ਮੈਨੂੰ ਤਾਂ ਟਾਈਮ ਹੀ ਨਹੀਂ ਮਿਲਿਆ।
ਰਾਣਾ ਗੁਰਮੀਤ ਸਿੰਘ ਵੱਲੋਂ ਕਿਹਾ ਗਿਆ ਕਿ ਭਾਜਪਾ ਸ਼ਾਨਦਾਰ ਜਿੱਤ ਪ੍ਰਾਪਤ ਕਰੇਗੀ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਬਿੱਟੂ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, Navjot Singh Sidhu ਜੋ ਕਿ ਲਗਾਤਾਰ ਸਰਕਾਰ ਨੂੰ ਘੇਰਦੇ ਨੇ ਜੀ, ਇੱਕ ਗੱਲ ਹੁੰਦੀ ਹੈ ਢਿੱਲੋਂ ਸਾਹਿਬ, ਜਦੋਂ ਵੀ ਕੋਈ ਮੁੱਦਾ ਉੱਠਦਾ ਉਹ ਇਕੱਲੇ ਹੀ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਕਈ ਸਵਾਲ ਖੜੇ ਕਰਦੇ ਨੇ ਸਰਕਾਰ ਦੇ ਉੱਤੇ ਜੀ।
Navjot Singh Sidhu ਸਾਬਕਾ ਮੰਤਰੀ, ਸਾਬਕਾ ਮੈਂਬਰ ਪਾਰਲੀਮੈਂਟ, ਉਹਨੇ ਕੱਲ ਰਾਮਪੁਰਾ ਫੂਲ ਦੇ ਲੋਕ ਸਭਾ ਹਲਕਾ ਮਹਿਰਾਜ, ਜਿਹੜਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਪੁਰਖਿਆਂ ਦਾ ਪਿੰਡ ਹੈ, ਕੱਲਾ ਪਿੰਡ ਹੀ ਉਹ ਦਸ ਪਿੰਡਾਂ ਵਰਗਾ ਹੈ, ਉੱਥੇ ਇੱਕ ਰੈਲੀ ਰੱਖ ਲਈ ਹੈ ਕੱਲ ਉਹਨੇ।
ਇਸ ਕਰਕੇ ਚੁਣਿਆ ਗਿਆ, ਮਹਿਰਾਜ ਸਮੇਤ ਆਸ-ਪਾਸ ਬਾਈ ਪਿੰਡ ਨੇ ਜਿਹੜੇ ਸਿੱਧੂ ਭਾਈਚਾਰੇ ਨਾਲ ਸੰਬੰਧਿਤ ਨੇ, ਜਿਹਦੇ ਵਿੱਚ ਪੰਜ ਲਹਿਰੇ, ਲਹਿਰਾ ਮੁਹੱਬਤ, ਲਹਿਰਾ ਬੇਗਾ, ਲਹਿਰਾ ਖਾਨਾ, ਲਹਿਰਾ ਸੌਂਦਾ, ਲਹਿਰਾ ਧੂਰਕੋਟ। ਪੰਜ ਕਲਿਆਣਾ ਨੇ, ਕਲਿਆਣ ਕਲਾਂ, ਕਲਿਆਣ ਸੁੱਖਾ, ਇਹ ਪਿੰਡ ਪੰਜ ਨੇ। ਦਸ ਇਹ ਹੋ ਗਏ, ਗਿਆਰ੍ਹਵਾਂ ਮਹਿਰਾਜ ਤੇ ਗਿਆਰਾਂ ਪਿੰਡ ਹੋਰ ਨੇ, ਜਿਹਦੇ ਵਿੱਚੋਂ ਆ ਨਥਾਣਾ, ਪੂਲਾ ਪੂਲੀ, ਕੋਠਾ ਗੁਰੂ, ਜਿਹੜੇ ਸਿੱਧੂਆਂ ਦੇ ਪਿੰਡ ਨੇ, ਬਾਈ ਪਿੰਡ ਨੇ। ਕੋਠੇ ਗੁਰੂ ਬਾਰੇ ਮੈਨੂੰ ਥੋੜ੍ਹਾ ਜਿਹਾ ਭੁਲੇਖਾ ਹੈ। ਬਾਈ ਪਿੰਡ ਨੇ ਸਿੱਧੂਆਂ ਦੇ, ਜਿਹਨੂੰ ਵਾਹੀਆ ਕਹਿੰਦੇ ਆ। ਸੋ ਉੱਥੇ ਉਹਨਾਂ ਨੇ ਕੱਲ ਰੱਖ ਲਈ ਇੱਕ ਰੈਲੀ। ਉਹਨਾਂ ਨੇ ਪੰਜਾਬ ਦੀ ਸਰਕਾਰ ਤੇ ਸਵਾਲ ਬੜੇ ਚੁੱਕੇ ਨੇ। ਨੰਬਰ ਇੱਕ ਤਾਂ ਆ ਕੇਜਰੀਵਾਲ ਕਹਿੰਦੇ, ਜਿਹੜਾ ਕਹਿੰਦਾ ਹੁੰਦਾ ਸੀ ਵੀਹ ਹਜ਼ਾਰ ਕਰੋੜ ਹਮ ਲੋਗ ਰੇਤੇ ਸੇ ਕਮਾਏਂਗੇ, ਕੱਲ ਬਰਾਬਰ ਬਰਾਬਰ ਹੈ, ਉਹਨਾਂ ਦੀ ਮੌੜ ਰੈਲੀ ਹੈ ਤੇ ਸਿੱਧੂ ਸਾਹਿਬ ਨੇ ਰੱਖ ਲਈ ਮਹਿਰਾਜ। ਤੀਜੀ ਰੈਲੀ ਉੱਨੀ ਤਰੀਕ ਨੂੰ Akali Dal ਦੀ ਹੋ ਰਹੀ ਆ, ਉਹ ਵੀ ਮੌੜ ਹੈ। ਉਹ ਕਹਿੰਦਾ, ਜਿਹੜੇ ਉਹਨੇ ਸਵਾਲ ਕੀਤੇ ਆ, ਉਹ ਕਹਿੰਦਾ ਜਿਹੜਾ ਪੈਸਾ ਤੁਸੀਂ ਇਹ ਕਰ ਰਹੇ ਹੋ, ਪੀਆਰਟੀਸੀ ਦੀਆਂ ਬੱਸਾਂ ਰੋਕ ਦੇਣੀਆਂ ਨੇ, ਹਜ਼ਾਰ ਬੱਸ ਰੋਕ ਦੇਣੇ, ਲੋਕਾਂ ਨੂੰ ਤਕਲੀਫ। ਅਧਿਆਪਕਾਂ ਦੀ ਗੱਲ ਚੱਕੀ, ਨਸ਼ੇ ਬਾਰੇ ਕਹਿੰਦਾ ਅਰਦਾਸ, ਸਾਈਕਲ ਰੈਲੀ, ਤੀਰਥ ਯਾਤਰਾ। ਆ ਨਸ਼ੇ ਦੀ ਸਾਈਕਲ ਰੈਲੀ ਤੇ ਜਿਹੜਾ ਅਰਦਾਸ ਸਮਾਗਮ ਸੀ, ਕਹਿੰਦਾ ਉਹ ਚਾਰ ਚਾਰ ਕਰੋੜ ਚ ਪਿਆ। ਤੁਹਾਡਾ ਅੱਠ ਹਜ਼ਾਰ ਕਰੋੜ ਰੁਪਈਆ ਕੇਂਦਰ ਨੇ ਰੋਕ ਲਿਆ, ਜਿਹਦੇ ਵਿੱਚੋਂ ਪਚਵੰਜਾ ਸੌ ਕਰੋੜ ਪੇਂਡੂ ਵਿਕਾਸ ਫੰਡ, ਛੇ ਸੌ ਇੱਕੀ ਕਰੋੜ ਕੌਮੀ ਸਿਹਤ ਮਿਸ਼ਨ, ਅੱਠ ਸੌ ਪੰਜਾਹ ਕਰੋੜ ਮੰਡੀ ਵਿਕਾਸ ਫੰਡ ਤੇ ਹਜ਼ਾਰ ਕਰੋੜ ਕਿਸੇ ਹੋਰ ਦੀ ਗੱਲ ਕਰਦੇ ਆ। ਉਹ ਕਹਿੰਦੇ ਕੇਂਦਰ ਤੋਂ ਬੈਂਕ ਆਰਬੀਆਈ ਲਿਮਟਾਂ ਤੁਹਾਡੀਆਂ ਅੱਧੀਆਂ ਕਰਤੀਆਂ ਨੇ ਤੇ ਉਹ ਸ਼ਰਾਬ ਬਾਰੇ ਗੱਲ ਕਹਿੰਦੇ ਆ। ਕਰਨਾਟਕ, ਤਾਮਿਲਨਾਡੂ ਜਿਹੜਾ ਮਾਲੀਆ ਉਹਨਾਂ ਦਾ, ਕਰਨਾਟਕ ਦਾ ਢਾਈ ਲੱਖ ਕਰੋੜ, ਤਾਮਿਲਨਾਡੂ ਦਾ ਦੋ ਲੱਖ ਕਰੋੜ। ਤੇ ਇੱਕ ਸਵਾਲ ਪੁੱਛਦੇ ਆ ਵੀ ਐਲ ਵਨ ਲਾਇਸੈਂਸ ਕਿਹਦੇ ਕਿਹਦੇ ਕੋਲ ਨੇ, ਇੱਕ ਇਹ ਦੱਸ ਦਿਓ ਮਾੜੇ ਜਿਹੇ। ਸਕੂਲਾਂ ਨੂੰ ਛੁੱਟੀਆਂ ਕਰਨਾ ਰੈਲੀ ਵਾਸਤੇ, ਉਹਦੇ ਵਿੱਚ ਡੀਸੀ ਤੇ ਸਿੱਖਿਆ ਵਿਭਾਗ ਆਹਮਣੋ ਸਾਹਮਣੇ ਨੇ। ਇਸੇ ਤਰ੍ਹਾਂ ਉਹ ਕਹਿੰਦੇ Akali Dal ਤਾਂ ਭਗੌੜਾ ਹੈ, ਕਹਿੰਦੇ ਸੀਟਾਂ ਤਾਂ ਦੋ ਆ, ਇਹਨਾਂ ਤੋਂ ਤਾਂ ਗੱਲ ਹੀ ਕੀ ਕਰਨੀ ਹੈ। ਫਿਰ ਉਹ ਕਹਿੰਦੇ ਨੇ ਕਿ ਸਾਢੇ ਬਾਰਾਂ ਸੌ ਹਜ਼ਾਰ ਠੇਕਾ ਮੁਲਾਜ਼ਮ, ਡੀਸੀ ਦਫ਼ਤਰਾਂ 'ਚ ਕੰਮ ਨਹੀਂ ਚੱਲ ਰਿਹਾ, ਬੰਦ ਪਏ ਨੇ, ਤੇ ਅਠਾਈ ਕਰੋੜ ਰੁਪਇਆ ਯੋਗਾ ਤੇ ਲਾਤਾ। ਕਹਿੰਦੇ ਚੋਣ ਮੈਨੀਫੈਸਟੋ 'ਚ ਕਿਤੇ ਸੀ ਤੁਹਾਡਾ ਇਹ? ਛੇ ਲੱਖ ਰੁਪਇਆ ਘੰਟੇ ਤੇ ਤੁਹਾਡਾ ਜਹਾਜ਼ ਉੱਡਦਾ ਕੇਜਰੀਵਾਲ ਨੂੰ ਬਹਾ ਕੇ। ਨਸ਼ੇ ਦੇ ਮਾਮਲੇ ਵਿੱਚ ਉਹਨਾਂ ਨੇ ਬਹੁਤ ਵੱਡਾ ਇਲਜ਼ਾਮ ਲਾਇਆ Navjot Sidhu ਨੇ। ਜਦੋਂ ਤੱਕ ਕਹਿੰਦੇ ਰਾਜਨੀਤਿਕ ਪੁਲਿਸ ਇਹ ਗੱਠਜੋੜ ਟੁੱਟਦਾ ਨਹੀਂ, ਨਸ਼ਾ ਨਹੀਂ ਰੋਕਿਆ ਜਾ ਸਕਦਾ। ਰੇਤੇ ਦੀ ਟਰਾਲੀ ਜਿਹੜੀ ਤਿੰਨ ਹਜ਼ਾਰ ਜਾਂ ਤੇਤੀ ਸੌ ਰੁਪਏ ਦੀ ਮਿਲਦੀ ਸੀ, ਇੱਕੀ ਹਜ਼ਾਰ ਕਰੋੜ ਹੈ। ਖੱਡਾਂ ਚਾਲੀ ਚਾਲੀ ਫੁੱਟ ਡੂੰਘੀਆਂ ਪਾਤੀਆਂ, ਕੌਣ ਜ਼ਿੰਮੇਵਾਰ ਹੈ? ਚਾਲੀ ਫੁੱਟ ਤੱਕ ਦੇ ਪਾਤੇ ਨੇ। ਉਹ ਕਹਿੰਦੇ ਰੇਤੇ ਚੋਂ ਆਂਧਰਾ ਸੱਤ ਹਜ਼ਾਰ ਕਰੋੜ, ਤੇਲੰਗਾਨਾ ਪੰਜ ਹਜ਼ਾਰ ਕਰੋੜ, ਸੱਤ ਸੌ ਕਿਲੋਮੀਟਰ ਦਰਿਆ ਆ, ਸਾਢੇ ਤੇਰਾਂ ਸੌ ਹੈ। ਝਾਰਖੰਡ ਸੱਤ ਹਜ਼ਾਰ ਕਰੋੜ। ਤੇ ਇਹ ਸਾਰਾ ਕੁਝ ਉਹ ਕਹਿੰਦਾ ਹੁੰਦੇ। ਤੇ ਜਿਹੜਾ ਕਰਜ਼ਾ ਸੀ ਉਹ ਪੰਜਾਬ ਪਹਿਲੀਆਂ ਸਰਕਾਰਾਂ ਦੇ ਵਿੱਚ ਕਹਿੰਦੇ ਕਿ ਦਸ ਸਾਲ ਦੇ ਵਿੱਚ ਦਸ ਤੋਂ ਪੰਦਰਾਂ ਹਜ਼ਾਰ ਕਰੋੜ, Congress ਦਾ ਪੰਦਰਾਂ ਤੋਂ ਵੀਹ ਤੇ ਹੁਣ ਪੈਂਤੀ ਤੋਂ ਉੱਪਰ ਹੈ। ਇਹ Navjot Singh Sidhu ਕਹਿੰਦੇ ਆ। ਫਿਰ ਉਹ ਕਹਿੰਦੇ ਆ ਕਿ ਜੇ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਕਰੋੜ ਐਲ ਵਨ, ਜਿਹੜਾ ਪੰਦਰਾਂ ਕਰੋੜ ਕੇਬਲ ਦਾ ਇੱਕ ਕੋਲੇ ਜਾਂਦਾ, ਪੰਜ ਕਰੋੜ ਤਾਹਾਂ ਜਾਂਦਾ ਮਹੀਨੇ ਦਾ। ਤੇ ਗੁਰਦੀਪ ਜੁਝਾਰ ਬੱਸ ਵਾਲੇ ਤੇ ਪਰਚਾ ਕੀ ਦਰਜ ਕੀਤਾ? ਕਹਿੰਦੇ ਮੈਂ ਕੀਤਾ ਸੀ ਉਦੋਂ ਟੈਕਸ ਚੋਰੀ ਦਾ। ਜੇ ਸਹੀ ਰੂਪ ਚ ਆ ਜੇ ਉਹਨਾਂ ਦੇ ਮੁਤਾਬਕ ਪੰਦਰਾਂ ਤੇ ਪੰਜ ਵੀਹ, ਵੀਹ ਕਰੋੜ ਰੁਪਈਆ ਜਿਹੜਾ ਬਾਹਰ ਜਾ ਰਿਹਾ ਹੈ, ਵੀਹ ਨੂੰ ਕਰੀਏ ਬਾਰਾਂ ਨਾਲ ਦੋ ਸੌ ਚਾਲੀ ਕਰੋੜ ਹੋ ਗਿਆ ਤੇ ਪੰਜ ਸਾਲ ਦਾ ਬਾਰਾਂ ਸੌ ਕਰੋੜ ਹੋ ਗਿਆ।
ਜੀ
ਇਹਦੇ ਤੇ ਇਲਜ਼ਾਮ ਲਾਇਆ ਵੀ ਕਿੱਥੇ ਕਿੱਥੇ ਜਾਂਦਾ, ਲਿਆਓ ਲੋਕਾਂ 'ਚ ਹਿਸਾਬ। ਉਹ ਕਹਿੰਦੇ ਮਾਨ ਸਾਹਿਬ ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਸਾਡੇ ਵੇਲੇ ਕਿਤੇ ਧਰਨਾ ਨਹੀਂ ਲੱਗਣਾ, ਬਲਕਿ ਧਰਨਿਆਂ ਦੀ ਗਿਣਤੀ ਵੱਧ ਗਈ। ਸੋ Navjot Singh Sidhu ਜਿਹੜੇ ਜਿਹੜੇ ਅੰਕੜੇ ਕੱਢ ਕੇ ਲਿਆ ਰਿਹਾ, ਜੇ ਉਹ ਅੰਕੜਿਆਂ ਦੇ ਉਹ ਕਹਿੰਦੇ ਕਿ ਇਹੀ ਪੈਸੇ ਤੁਸੀਂ ਪੰਜਾਹ ਤੋਂ ਸੱਠ ਹਜ਼ਾਰ ਕਰੋੜ ਪਾ ਕੇ ਕੇਂਦਰ ਦੀਆਂ ਸਕੀਮਾਂ ਸੱਠ ਚਾਲੀ ਤੇ ਨੇ ਕਈ, ਤੁਸੀਂ ਚਾਲੀ ਰੁਪਏ ਪਾਓ, ਸੱਠ ਕੇਂਦਰ ਦੇ, ਸੌ ਰੁਪਿਆ ਮਿਲੂਗਾ। ਉਹ ਕਹਿੰਦੇ ਕਈ ਰਾਜ ਹਜ਼ਾਰਾਂ ਕਰੋੜ ਰੁਪਈਆ ਲੈ ਗਏ ਸੈਂਟਰ ਤੋਂ ਤੇ ਤੁਸੀਂ ਧੇਲਾ ਨਹੀਂ, ਕਿਉਂਕਿ ਕਦੇ ਮਿਲਣਾ ਹੀ ਨਹੀਂ ਜਾ ਕੇ। ਸੋ ਮਾਨ ਸਾਹਿਬ ਨੇ ਦੇ ਉੱਤੇ ਬਹੁਤ ਗੰਭੀਰ ਇਲਜ਼ਾਮ ਲਾਏ ਨੇ। ਉਹ ਕਹਿੰਦੇ ਨਾ ਤੁਸੀਂ ਪਹਿਲਾਂ ਜਵਾਬ ਦਿੱਤੇ ਆ ਤੇ ਨਾ ਹੁਣ ਦੇਣੇ ਨੇ। ਪਰ ਕੱਲ ਨੂੰ Navjot Singh Sidhu ਉੱਥੇ ਮਹਿਰਾਜ ਦੇ ਵਿੱਚ ਇੱਕ ਇਕੱਠ ਕਰ ਰਹੇ ਨੇ। ਹਾਲਾਂਕਿ ਉਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਕਹਿਤਾ ਕਿ ਇਹ Navjot Singh Sidhu ਦਾ ਆਪਣਾ ਹੈ, ਨਾ ਤਾਂ Congress ਪ੍ਰਧਾਨ ਨੂੰ ਪਤਾ ਤੇ ਨਾ ਮੈਨੂੰ ਪਤਾ, ਵਿਰੋਧੀ ਧਿਰ ਦੇ ਆਗੂ ਨੂੰ, ਤੇ ਨਾ ਹੀ ਸਾਨੂੰ ਸੱਦਾ ਪੱਤਰ ਹੈ। ਜੇ ਸੱਦਾ ਪੱਤਰ ਆਏਗਾ ਫਿਰ ਅਸੀਂ ਸੋਚਾਂਗੇ।
ਜੀ। ਸੋ ਸਾਹਿਬ, ਸ਼੍ਰੋਮਣੀ Akali Dal ਵੱਲੋਂ ਲਗਾਤਾਰ ਆਪਣੀ ਮਜ਼ਬੂਤੀ ਵਾਸਤੇ ਆਪਣੇ ਆਗੂਆਂ ਨੂੰ ਇਕੱਠਾ ਕੀਤਾ ਜਾ ਰਿਹਾ, ਜਿਹਦੇ ਚੱਲਦੇ ਆ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸ਼੍ਰੋਮਣੀ ਕਮੇਟੀ ਦੇ ਜੋ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ ਵੱਲੋਂ ਮੁਲਾਕਾਤ ਕੀਤੀ ਗਈ ਹੈ ਸੁਖਦੇਵ ਸਿੰਘ Dhindsa ਜੀ ਨਾਲ।
ਬਿੱਟੂ ਜੀ, ਇਹ ਕੱਲ ਦਾ ਮੁਲਾਕਾਤ ਹੈ ਜਦੋਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਸੁਪੁੱਤਰ ਵੱਡੇ ਰਣਜੀਤ ਸਿੰਘ ਤਲਵੰਡੀ ਦੀ ਭੋਗ ਸੀਗਾ, ਅੰਤਮ ਅਰਦਾਸ ਸੀ। ਰਣਜੀਤ ਸਿੰਘ ਤਲਵੰਡੀ Akali Dal ਸੰਯੁਕਤ Dhindsa ਸਾਹਿਬ ਦੇ ਨਾਲ ਹੈ ਤੇ ਸਾਰੇ ਅਕਾਲੀ ਆਗੂਆਂ ਨੇ ਉੱਥੇ ਜਾਣਾ ਸੀ। ਉੱਥੇ ਸਰਦਾਰ Sukdev Singh Dhindsa, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਧਾਮੀ ਸਾਹਿਬ ਨੇ ਜਾਣਾ ਹੀ ਸੀ ਕਿਉਂਕਿ ਜਥੇਦਾਰ ਜਗਦੇਵ ਸਿੰਘ ਤਲਵੰਡੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ। ਇਹ ਸਾਰੇ ਆਗੂ ਉੱਥੇ ਗਏ। ਜਦੋਂ ਸਿਆਸੀ ਆਗੂ ਇਕੱਠੇ ਹੋਣ, ਤੁਸੀਂ ਪਿਛਲੀਆਂ ਰੈਲੀਆਂ ਰੂਲੀਆਂ ਨਹੀਂ ਦੇਖੀਆਂ, ਆਮ ਤੌਰ ਤੇ ਜਿਹੜਾ ਆ ਫਤਿਹਗੜ੍ਹ ਸਾਹਿਬ ਦਾ ਜੋੜ ਮੇਲ ਸੀ ਜਾਂ ਹੋਰ ਸੀ, ਪੱਤਰਕਾਰ ਵੇਖੀ ਜਾਂਦੇ ਕਿ ਆਗੂ ਕਦੋਂ ਸਿਰ ਜੋੜ ਕੇ ਜੇ ਬਹਿੰਦੇ ਆ
ਜੀ,
ਉਹ ਤੱਕ ਫੋਟੋ ਹੀ ਨਹੀਂ ਸੀ ਖਿੱਚਦੇ। ਜਾ ਕੇ ਵੀ ਕਹਿ ਜਾਂਦੇ ਕੌਣ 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 ਹੁੰਦੇ, ਵਿਚਾਲੇ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਬੈਠੇ ਆ, ਇੱਕ ਪਾਸੇ ਤਲਵੰਡੀ ਸਾਹਿਬ ਬੈਠੇ ਆ, ਦੂਜੇ ਪਾਸੇ ਕੈਪਟਨ ਕਮਲਜੀਤ ਬੈਠੇ ਆ, ਪ੍ਰੋਫੈਸਰ ਚੰਦੂਮਾਜਰਾ ਬੈਠੇ ਆ। ਇਹ ਪੰਜ ਸੱਤ ਆਗੂ ਐਂ ਜੇ ਕਰਕੇ ਜਦੋਂ ਸੱਜਾ ਜੋੜ ਲੈਂਦੇ, ਉਹ ਫੋਟੋ ਖਿੱਚੀ ਜਾਂਦੀ ਤੇ ਫਿਰ ਸਭ ਤੋਂ ਪਹਿਲੇ ਸਫੇ ਤੇ ਲੱਗਦੀ। ਬੜੀਆਂ ਕਿਸੇ ਮੁੱਦੇ ਨੂੰ ਲੈ ਕੇ ਗੰਭੀਰ ਵਿਚਾਰਾਂ ਕਰਦੇ ਹੋਏ, ਤੇ ਜਦੋਂ ਦੋ ਚਾਰ ਸਿਆਸੀ ਆਗੂ ਕਿਸੇ ਕਮਰੇ 'ਚ ਬਹਿ ਜਾਣ ਤੇ ਪੱਤਰਕਾਰਾਂ ਦੀ ਪੱਕੀ ਉਹ ਲੀੜ ਹੁੰਦੀ ਹੈ, ਬੰਦ ਕਮਰਾ ਮੀਟਿੰਗ, ਕਿਸੇ ਗੰਭੀਰ ਮੁੱਦੇ ਤੇ ਗੱਲਬਾਤ ਕਰਦੇ ਹੋਏ।
ਜੀ।
ਹੁਣ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਹਿਤਾ ਕਿ ਮੈਂ ਤਾਂ ਮਾਫੀ ਮੰਗਦਾ ਪੰਥ ਤੋਂ, ਹਾਲਾਂਕਿ ਉਹਨਾਂ ਨੇ ਬਾਦਲ ਸਾਹਿਬ ਦੇ ਭੋਗ ਤੇ ਵੀ ਮਾਫੀ ਮੰਗ ਲਈ ਸੀ, ਇਸ ਮਾਮਲੇ ਨੂੰ ਲੈ ਕੇ ਮਾਮਲਾ ਉੱਠ ਖੜਿਆ, ਬੜਾ ਚਰਚਾ 'ਚ ਹੋਇਆ।
ਅੱਧੇ ਆਗੂ ਕਹਿੰਦੇ ਨੇ ਕਿ ਚਲੋ ਗਾਹਾਂ ਤੁਰੂਗਾ, ਪਰ ਬਹੁਤ ਸਾਰੇ ਆਗੂ ਇਹ ਕਹਿੰਦੇ ਨੇ ਕਿ ਗੋਲੀकांड ਕਿਹਦੇ ਕਰਕੇ ਵਾਪਰਿਆ, ਦੋ ਨੌਜਵਾਨ ਕਿਹਦੇ ਕਰਕੇ ਮਰੇ, ਉਹਦੀ ਮਾਫੀ ਕੌਣ ਮੰਗੂਗਾ? ਕੀ ਇਹ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਹੋ ਰਿਹਾ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ? ਪਤਾ ਨਹੀਂ, ਲੇਕਿਨ ਇਹ ਸਾਰੇ ਇਕੱਠੇ ਹੋਣ ਲੱਗੇ ਨੇ। ਇਸ ਇਕੱਠੇ ਹੋਣ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਕਿਉਂਕਿ Dhindsa ਸਾਹਿਬ ਨੇ ਕਹਿਤਾ ਅਜੇ ਅਸੀਂ ਆਪਣੇ ਆਗੂਆਂ ਨਾਲ ਵਿਚਾਰ ਕਰਾਂਗੇ, ਉਹਨਾਂ ਦੇ ਆਗੂਆਂ ਦੇ ਵਿੱਚ ਵੀ ਮਤਭੇਦ ਨੇ, ਤੇ ਭਾਰਤੀ ਜਨਤਾ ਪਾਰਟੀ ਕਿਵੇਂ ਇਹਨੂੰ ਦੇਖਦੀ ਹੈ। ਅੱਜ ਦੀ ਘੜੀ Akali Dal ਇੱਕ ਯਤਨ ਕਰ ਰਿਹਾ ਹੈ ਕਿ ਖੋਈ ਹੋਈ ਸਿਆਸੀ ਜ਼ਮੀਨ ਦੁਬਾਰਾ ਮਿਲ ਜਾਵੇ। ਅਜਿਹੀ ਸਥਿਤੀ ਦੇ ਵਿੱਚ ਫਿਰ ਬਹੁਜਨ ਸਮਾਜ ਪਾਰਟੀ ਕਿੱਥੇ ਖੜੇਗੀ? ਉਹਨਾਂ ਨਾਲ ਉਹੀ ਹੋਏਗੀ ਜਿਹੜੀ ਛਿਆਨਵੇਂ ਚ ਹੋਈ ਸੀ, ਜਾਂ ਉਹ ਗੱਠਜੋੜ ਦਾ ਹਿੱਸਾ ਬਣਨਗੇ। ਇਹਨਾਂ ਦੀ ਸੁਪਰੀਮੋ ਮਾਇਆਵਤੀ ਨੇ ਕਹਿਤਾ ਅਸੀਂ ਕਿਸੇ ਨਾਲ ਸਮਝੌਤਾ ਨਹੀਂ ਕਰਨਾ, ਅਸੀਂ ਕਿਸੇ ਗੱਠਜੋੜ 'ਚ ਨਹੀਂ। ਅਜਿਹੀ ਸਥਿਤੀ ਦੇ ਵਿੱਚ Akali Dal ਕਿਤੇ ਇਹ ਤਾਂ ਨਹੀਂ ਕਿ ਜੋ ਕੁਝ ਛਿਆਨਵੇਂ 'ਚ ਕੀਤਾ, ਲੜੇ ਬਹੁਜਨ ਸਮਾਜ ਪਾਰਟੀ ਨਾਲ, ਤੇਰਾਂ ਚੋਂ ਗਿਆਰਾਂ ਸੀਟਾਂ ਜਿੱਤੀਆਂ, ਅੱਠ Akali Dal ਨੇ, ਤਿੰਨ ਬਹੁਜਨ ਸਮਾਜ ਪਾਰਟੀ, ਤਿੰਨ ਸੀ ਉਹਨਾਂ ਕੋਲ, ਤਿੰਨ ਦੀਆਂ ਤਿੰਨ ਜਿੱਤ ਗਏ ਹੋਏ, ਇਹ ਦਸਾਂ ਚੋਂ ਅੱਠ ਜਿੱਤ ਗਏ। ਜਦੋਂ ਫਿਰ ਬਿਨਾਂ ਸ਼ਰਤ ਹਮਾਇਤ ਜੀ ਸਾਡੀ ਤਾਂ, ਤੇ ਲੋਕ ਮਰਵਾਏ ਕਿਉਂ? ਜਿਹੜੇ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਵੱਧ ਅਧਿਕਾਰਾਂ ਦੀ ਗੱਲ ਕਰਦੇ ਸੀ, ਘੱਟੋ ਘੱਟ ਉਹੀ ਪਾਸ ਕਰਾ ਲੈਂਦੇ। ਕੀ ਹੁਣ ਜਦੋਂ ਸਮਝੌਤਾ ਹੋਵੇਗਾ, ਜੇ ਮੰਨ ਲਓ ਹੁੰਦਾ ਵੀ ਆ, ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ ਹੈ, Akali Dal ਕੋਈ ਮੰਗ ਮਨਵਾਏਗਾ ਵੀ? ਇਹੀ ਹਾਲ ਤਾਂ ਬਲਵੰਤ ਸਿੰਘ ਰਾਜੋਆਣਾ ਤੇ ਉਹਦੀ ਭੈਣ ਪੁੱਛਦੇ ਆ, ਬੀਬੀ ਕਮਲਦੀਪ, ਕਿ ਤੁਹਾਡਾ ਛਿਆਨਵੇਂ ਤੋਂ ਲੈ ਕੇ ਵੀਹ ਤੱਕ ਚੌਵੀ ਸਾਲ ਸਮਝੌਤਾ ਰਿਹਾ, ਬਾਰਾਂ ਚ ਇਹਦੀ ਫਾਂਸੀ ਵਾਲਾ ਮਾਮਲਾ ਹੋਇਆ ਸੀ, ਸਤਾਰਾਂ ਤੱਕ ਤੁਹਾਡੇ ਕੋਲੇ ਸਰਕਾਰ ਸੀ ਪੰਜ ਸਾਲ, ਤੇ ਚੌਦਾਂ ਤੋਂ ਵੀਹ ਤੱਕ ਤੁਸੀਂ ਗੱਠਜੋੜ ਦਾ ਹਿੱਸਾ ਰਹੇ, ਸਤਾਰਾਂ ਤੱਕ ਸਰਕਾਰ ਵੀ ਤਿੰਨ ਸਾਲ। ਉਹ ਚੀਜ਼ਾਂ ਨੂੰ ਕਹਿੰਦੇ ਆ ਕਿ ਮੈਨੂੰ ਤਾਂ ਟਾਈਮ ਹੀ ਨਹੀਂ ਮਿਲਿਆ। ਲਲਕਾਰ ਕੇ ਗੁਰੂ ਚੋਰੀ ਕੀਤਾ ਹੋਵੇ ਤੇ ਕਹੇ ਤੁਹਾਨੂੰ ਲੱਭ ਲਓ, ਤੇ ਤੁਸੀਂ ਕਹਿੰਦੇ ਹੋ ਟਾਈਮ ਨਹੀਂ ਮਿਲਿਆ। ਅਜਿਹੀ ਸਥਿਤੀ ਦੇ ਵਿੱਚ ਇਕੱਠੇ ਹੁੰਦੇ ਆ ਨਹੀਂ ਹੁੰਦੇ, ਸਮਾਂ ਦੱਸੇਗਾ। ਅਜਿਹੀ ਸਥਿਤੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਕਿੱਥੇ ਜੇ ਖੜੇਗੀ, ਜਾਂ ਫੇਰ ਇੱਕ ਵਾਰੀ ਕਿਨਾਰਾ ਕਰ ਦਿੱਤਾ ਜਾਵੇਗਾ ਉਹਨਾਂ ਨੂੰ, ਸਮਾਂ ਦੱਸੇਗਾ।
ਜੀ। ਸੁਰਜੀਤ ਖੰਨਾ ਦੇ ਬੀਡੀਪੀਓ ਤੇ ਇੱਕ ਸਖਤ ਐਕਸ਼ਨ ਲਿਆ ਗਿਆ, ਕਹਿੰਦੇ ਸਰਕਾਰੀ ਫੰਡਾਂ ਨੂੰ ਗਬਨ ਕਰਨ ਲੈ ਕੇ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਜੀ।
ਪੰਚਾਇਤ ਦੇ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ ਸਾਹਿਬ, ਭੁੱਲਰ ਸਾਹਿਬ ਨੇ ਉੱਥੋਂ ਦੇ ਬੀਡੀਪੀਓ ਨੇ ਕੁਲਵਿੰਦਰ ਸਿੰਘ ਰੰਧਾਵਾ, ਇਹਨਾਂ ਨੇ ਕਥਿਤ ਰੂਪ ਦੇ ਵਿੱਚ ਸਰਕਾਰੀ ਫੰਡਾਂ ਦੇ ਵਿੱਚ ਕਥਿਤ ਕੁਝ ਗਬਨ ਕੀਤਾ, ਉਹਨਾਂ ਨੂੰ ਉਹਨੂੰ ਮੁਅੱਤਲ ਕਰ ਦਿੱਤਾ ਗਿਆ। ਸ਼ਿਕਾਇਤਾਂ ਦੇ ਆਧਾਰ ਤੇ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ, ਜਿਹਨੂੰ ਆਪਾਂ ਡੀਡੀਪੀਓ ਕਹਿੰਦੇ ਆ, ਉਹਨੂੰ ਜਾਂਚ ਸੌਂਪੀ ਗਈ ਸੀ। ਡੀਡੀਪੀਓ ਲੁਧਿਆਣਾ ਵੱਲੋਂ ਪ੍ਰਾਪਤ ਹੋਈ ਰਿਪੋਰਟ ਵਿੱਚ ਕਿਹਾ ਗਿਆ ਕਿ ਕੁਲਵਿੰਦਰ ਸਿੰਘ ਰੰਧਾਵਾ ਪੰਚਾਇਤ ਸਮਿਤੀ ਖੰਨਾ ਦੇ ਫੰਡਾਂ ਦੀ ਬਹੁਤ ਦੁਰਵਰਤੋਂ ਕੀਤੀ। ਉਹਨੇ ਬਿਨਾਂ ਮਨਜ਼ੂਰੀ ਤੋਂ ਅਠਵੰਜਾ ਲੱਖ ਪੱਚੀ ਹਜ਼ਾਰ ਰੁਪਏ ਗਲਤ ਢੰਗ ਨਾਲ ਕਥਿਤ ਅਦਾਇਗੀਆਂ ਕੀਤੀਆਂ। ਉਹਦਾ ਹੈੱਡਕੁਆਟਰ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਐਸਏਐਸ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ ਹੋਵੇਗਾ। ਮੁਅੱਤਲ ਅਧਿਕਾਰੀ ਨੂੰ ਸਿਵਲ ਸੇਵਾਵਾਂ ਦੇ ਨਿਯਮਾਂ ਮੁਤਾਬਕ ਸ਼ਰਤਾਂ ਅਨੁਸਾਰ ਗੁਜ਼ਾਰਾ ਭੱਤਾ ਦਿੱਤਾ ਜਾਵੇਗਾ। ਲੋਕਾਂ ਨੂੰ ਸਾਫ਼ ਸੁਥਰਾ, ਕਹਿੰਦੇ ਜੀ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਣਾ ਹੈ ਤੇ ਮਾਨ ਸਾਹਿਬ ਦਾ ਇਹ ਜਿਹੜਾ ਵੀ ਬੰਦਾ ਇਸ ਤਰ੍ਹਾਂ ਦਾ ਕਰਦਾ ਡਿਊਟੀ 'ਚ ਕੁਤਾਹੀ, ਉਹ ਕਦੇ ਵੀ ਬਰਦਾਸ਼ਤ ਨਹੀਂ ਹੋਵੇਗੀ। ਜੀ
ਜੀ ਸੋਢਲ ਸਰ, ਨਾਲ ਹੀ ਗੱਲ ਕਰਦੇ ਹਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਭਾਜਪਾ ਦੇ ਸੀਨੀਅਰ ਲੀਡਰ ਨੇ ਗੁਰਜੀਤ ਸਿੰਘ ਵੱਲੋਂ ਕਿਹਾ, ਰਾਣਾ ਗੁਰਮੀਤ ਸਿੰਘ, ਮਾਫ ਕਰਨਾ, ਰਾਣਾ ਗੁਰਮੀਤ ਸਿੰਘ ਵੱਲੋਂ ਕਿਹਾ ਗਿਆ ਕਿ ਭਾਜਪਾ ਸ਼ਾਨਦਾਰ ਜਿੱਤ ਪ੍ਰਾਪਤ ਕਰੇਗੀ। ਜੀ
ਦੇਖੋ, ਪੁਰਾਣੀ ਕਹਾਵਤ ਹੈ ਕਿ ਜਿਹੜੇ ਨਵੇਂ-ਨਵੇਂ ਮੁਸਲਮਾਨ ਬਣਦੇ ਆ ਉਹ ਨਮਾਜ਼ ਚਾਰ ਵਾਰੀ ਵੱਧ ਪੜ੍ਹਦੇ ਹੁੰਦੇ ਆ।
ਜੀ
ਪਿਛਲੇ ਸਾਲੇ ਤਾਜ਼ੇ-ਤਾਜ਼ੇ, ਉਦੋਂ ਬਾਅਦ ਚੋਣਾਂ ਚਾਣਾਂ ਤਾਂ ਕੋਈ ਹੋਈਆਂ ਨਹੀਂ, ਇਹ ਤਾਜ਼ੇ-ਤਾਜ਼ੇ ਭਾਰਤੀ ਜਨਤਾ ਪਾਰਟੀ ਚ ਰਲੇ ਨੇ। ਭਾਰਤੀ ਜਨਤਾ ਪਾਰਟੀ ਜਦੋਂ ਤੋਂ ਤਿੰਨ ਸੂਬਿਆਂ ਦੇ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ, ਹਾਲਾਂਕਿ ਬਹੁਤ ਸਾਰੇ ਸਵਾਲ ਵੀ ਉੱਠਦੇ ਆ, ਉਹ ਚੜ੍ਹਤ 'ਚ ਹੈ। ਕਹਿੰਦੇ ਆ ਕਿ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਦੋ ਹਜ਼ਾਰ ਬਾਰਾਂ 'ਚ ਜਦੋਂ Akali Dal ਲਗਾਤਾਰ ਦੂਜੀ ਵਾਰ ਪੰਜਾਬ 'ਚ ਜਿੱਤਿਆ ਸੀ ਇਤਿਹਾਸਕ ਤੌਰ ਤੇ, ਤੇ ਚਰਚਾ ਹੋਈ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਨੀਤੀ ਦੇਖੋ ਕਿਵੇਂ ਲਾਗੂ ਹੋ ਰਹੀ ਹੈ। Akali Dal ਨੂੰ ਬਹੁਤ ਉੱਚਾ ਚੱਕਤਾ ਉਹਨਾਂ ਨੇ, ਤੇ ਜਦੋਂ ਦੋ ਵਾਰ ਹਾਰ ਹੋ ਗਈ, ਹੁਣ ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਹੁਣ ਉੱਥੇ ਤਿੰਨ ਜਿੱਤਾਂ ਹੋ ਗਈਆਂ, ਤੇਲੰਗਾਨਾ ਹਾਰ ਗਏ ਤੇ ਜਿਹੜਾ ਚੌਥਾ ਸੂਬਾ ਸੀ ਮਿਜ਼ੋਰਮ, ਉਹਦੇ ਵਿੱਚ ਸਥਾਨਕ ਪਾਰਟੀ ਜਿੱਤ ਗਈ ਜਿਹੜੀ ਉਹ ਜ਼ੈਡ ਪੀ ਐਮ ਹੈ, ਜ਼ੋਰਮ ਪੀਪਲਜ਼ ਮੂਵਮੈਂਟ।
ਜੀ
ਤੇ ਹੁਣ ਗੁਰਮੀਤ ਸਿੰਘ ਸੋਢੀ ਸਾਹਿਬ ਕਹਿੰਦੇ ਨੇ ਜੀ ਲੋਕਾਂ ਦੇ ਬਦਲਾਅ ਨੇ ਆਮ ਆਦਮੀ ਪਾਰਟੀ ਸਰਕਾਰ 'ਚ ਲਿਆਂਦੀ ਸੀ, ਪਰੰਤੂ ਪੌਣੇ ਦੋ ਸਾਲਾਂ ਤੋਂ ਇਹਨਾਂ ਤੋਂ ਇੰਨੇ ਕੁ ਲੋਕ ਤੰਗ ਹੋ ਚੁੱਕੇ ਨੇ ਕਿ ਹੁਣ ਭਾਰਤੀ ਜਨਤਾ ਪਾਰਟੀ ਨੂੰ ਲੋਕ ਉਡੀਕ ਰਹੇ ਨੇ ਕਿ ਤੀਜੀ ਵਾਰ ਹੈਟ੍ਰਿਕ ਮਾਰ ਕੇ ਮੋਦੀ ਸਾਹਿਬ ਨੂੰ ਦੁਬਾਰਾ ਤੋਂ ਇਸ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਕੀ ਹੁੰਦਾ ਕੀ ਨਹੀਂ, ਜਿਹੜੀ ਪਾਰਟੀ ਕਾਬਜ਼ ਹੁੰਦੀ ਹੈ ਉਹ ਬਹੁਤ ਹੱਥ ਕੰਡੇ ਅਪਣਾਉਂਦੀ ਹੈ ਤੇ ਜਿਹਨੇ ਉੱਥੇ ਜਾਣਾ ਹੈ ਉਹ ਵੀ ਆਪਣੇ ਯਤਨ ਕਰਦੀ ਹੈ। ਕੀ ਜਿਹੜੀ ਭਾਜਪਾ ਵਿਰੋਧੀ ਇੰਡੀਆ ਗੱਠ ਜੋੜ ਹੈ ਉਹ ਇੰਨੇ ਕੁ ਸਮਰੱਥ ਹੋ ਜਾਵੇਗਾ? ਕਈ ਸਰਵੇਖਣ ਆ ਰਹੇ ਨੇ ਜਿਹੜੇ ਕਹਿੰਦੇ ਆ ਜੀ ਭਾਜਪਾ ਨੂੰ ਤਾਂ ਤਿੰਨ ਸੌ ਅਠਾਈ ਸੀਟਾਂ ਆ ਜਾਣਗੀਆਂ, ਇਕੱਤੀ ਤੋਂ ਹੀ ਵੱਧ ਜਾਣਗੀਆਂ, ਹੋ ਸਕਦਾ ਆ ਜਾਣ। ਤੇ ਲੋਕਾਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਸਰਵੇਖਣ ਹੁੰਦੇ ਕਿਵੇਂ ਨੇ।
ਜੀ ਸਰ, ਸਰ ਲੱਗਦਾ ਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ Akali Dal ਤੇ ਭਾਜਪਾ ਦਾ ਆਪਸ ਵਿੱਚ ਗੱਠਜੋੜ ਹੋ ਸਕਦਾ ਜੀ?
ਦੇਖੋ, ਰਾਜਸੀ ਪਾਰਟੀ ਦੇ ਵਿੱਚ ਕੁਝ ਵੀ ਹੋ ਸਕਦਾ ਹੈ
ਜੀ।
ਇਹ ਲੱਗੇ ਤਾਂ ਬਹੁਤ ਤਰੀਕੇ ਨਾਲ ਨੇ। ਰਾਮ ਮੰਦਿਰ ਦੇ ਉਦਘਾਟਨ ਹੋਣਾ ਬਾਈ ਜਨਵਰੀ ਨੂੰ, ਉਹਨੂੰ ਭਾਰਤੀ ਜਨਤਾ ਪਾਰਟੀ ਨੇ ਪੂਰੇ ਭਾਰਤ ਦੇ ਵਿੱਚ ਪ੍ਰਚਾਰਨਾ, ਜਿਵੇਂ ਪਿਛਲੀ ਵਾਰੀ ਪੁਲਵਾਮਾ ਪ੍ਰਚਾਰਿਆ ਗਿਆ ਸੀ। ਉਹਨੂੰ ਪ੍ਰਚਾਰਨ ਤੋਂ ਬਾਅਦ ਇਹ ਤੱਤੇ ਕਉ ਚੋਣਾਂ ਕਰਾਉਣਗੇ, ਟਾਈਮ ਨਹੀਂ ਦਿੰਦੇ। ਹੋ ਸਕਦਾ ਚੋਣਾਂ ਦੋ ਮਹੀਨੇ ਪਹਿਲਾਂ, ਆਮ ਤੌਰ ਤੇ ਮਾਰਚ ਮਹੀਨੇ ਇਸ ਕਰਕੇ ਨਹੀਂ ਕਰਾਈਆਂ ਜਾਂਦੀਆਂ, ਉਦੋਂ ਬੱਚਿਆਂ ਦੇ ਇਮਤਿਹਾਨ ਹੁੰਦੇ ਨੇ, ਪ੍ਰੀਖਿਆਵਾਂ ਹੁੰਦੀਆਂ ਨੇ। ਪਰ ਇਹਨਾਂ ਨੂੰ ਕੋਈ ਕੋਈ ਮਰੇ ਭਾਵੇਂ ਜੀਏ ਸੁਥਰਾ ਘੋਲ ਪਤਾਸੇ ਪੀਏ, ਇਹਨਾਂ ਨੇ ਇਸ ਗੱਲ ਤੋਂ ਕੀ ਲੈਣਾ? ਇਹਨਾਂ ਨੂੰ ਤਾਂ ਕੁਰਸੀ ਚਾਹੀਦੀ ਹੈ। ਉਹ ਕਦੋਂ, ਕਿਵੇਂ, ਕਿਸ ਰੂਪ 'ਚ ਆ ਸਕਦੀ ਹੈ, ਨੀਤੀ ਉਹਦੇ ਤੇ ਹੁੰਦੀ ਹੈ। ਤਾਂ ਇੰਨਾ ਸੌਖਾ ਕੰਮ ਨਹੀਂ ਹੈਗਾ। ਕਿਸਾਨ ਅੰਦੋਲਨ ਮੁੜ ਉੱਠਣ ਲੱਗਿਆ, ਰਾਜੋਆਣਾ ਮਾਮਲਾ, ਐਸ ਵਾਈ ਐਲ ਮਾਮਲਾ, ਇਹ ਐਸ ਵਾਈ ਐਲ ਤੇ ਕੀ ਇਖਤਿਆਰ ਲੈਂਦਾ Akali Dal, ਕਿਹੜੇ ਪਾਸੇ ਨੂੰ ਤੁਰਦਾ ਹੈ? ਅਠਾਈ ਦਸੰਬਰ ਨੂੰ ਦੋਹੇ ਰਾਜਾਂ ਦੇ ਮੁੱਖ ਮੰਤਰੀਆਂ ਦੀ ਮੀਟਿੰਗ ਹੈ ਗਜਿੰਦਰ ਸਿੰਘ ਸ਼ੇਖਾਵਤ ਨਾਲ। ਕੀ ਐਸ ਵਾਈ ਐਲ ਨੂੰ ਵੀ, ਹਾਲਾਂਕਿ ਪਾਣੀ ਦੀ ਉਪਲਬਧਤਾ ਕੋਈ ਨਹੀਂ ਵੇਖਦਾ, ਅਣਵੰਡੇ ਪੰਜਾਬ ਦੇ ਵਿੱਚ ਜਮਨਾ ਦਾ ਪਾਣੀ ਕਿੰਨਾ ਸੀ ਕੋਈ ਨਹੀਂ ਵੇਖਦਾ, ਪਰ ਇਹਨਾਂ ਚੀਜ਼ਾਂ ਨੂੰ ਮੁੱਦਾ ਬਣਾ ਕੇ ਚੋਣ ਜਿੱਤਣ ਦੀ ਤਿਆਰੀ ਹੈ। ਉਹਦੇ ਵਿੱਚ ਇਹ ਪਾਰਟੀਆਂ ਕਿੰਨਾ ਕੁ ਕਾਮਯਾਬ ਹੁੰਦੀਆਂ ਨੇ, ਸਮਾਂ ਦੱਸੇ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।